ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੁਲਬੀਰ ਆਪਣਾ ਗਿਆ ਚਲਾ ਸਕੂਲ, ਹਨਾ, ਉਹਨੂੰ ਆਪਾਂ ਸਕੂਲ ਤੋਰ ਦਿੱਤਾ ਤੇ ਆਪਾਂ ਹੁਣ ਵਿਹਲੇ ਹੋ ਗਏ ਸਾਰਾ ਕੰਮ ਕਰ ਕਰਕੇ, ਹਨਾ। ਤੇ ਅੱਜ ਮੈਂ ਬਣਾਉਂਦੀ ਸੀ ਸਾਗ ਤੇ ਅੱਜ ਦੀ ਤੁਹਾਨੂੰ ਇੱਕ ਘਟਨਾ ਦੱਸਾਂ, ਦੁਰਘਟਨਾ, ਇਨਸੀਡੈਂਟ, ਦੁਰਘਟਨਾ ਦੀ ਘਟਨਾ, ਹਨਾ, ਇਨਸੀਡੈਂਟ, ਐਕਸੀਡੈਂਟ ਦੀ। ਤੇ ਕੀ ਹੋਇਆ ਕਿ ਮੈਂ ਕੁਲਵੀਰ ਦੇ ਪਾਪਾ ਨੂੰ ਕਿਹਾ, ਕੁਲਵੀਰ ਵਾਸਤੇ ਨਾ ਚਾਹ ਬਣਾ ਲਿਓ ਤੁਸੀਂ, ਮੈਂ ਸਾਗ ਬਣਾਉਣੀ ਆ। ਹਾਂ, ਤੇ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਸਾਗ ਬਣਾਉਣੀ, ਤੁਸੀਂ ਚਾਹ ਬਣਾ ਲਿਓ, ਤੇ ਕੀ ਹੋਇਆ ਕਿ ਮੈਂ ਨਾ ਕੁਲਵੀਰ ਦਾ ਮੂੰਹ ਹੱਥ ਧੋ ਕੇ ਗਈ ਸੀ ਉਸ ਪਾਣੀ ਦੇ ਨਾਲ, ਪਾਣੀ ਪਤੀਲੇ 'ਚ ਪਿਆ ਸੀ। ਇਹਨਾਂ ਨੇ ਐਂ ਤਾਂ ਦੇਖਿਆ ਨਹੀਂ ਵੀ ਇਹ ਪਾਣੀ ਨਾਲ ਮੂੰਹ ਹੱਥ ਧੋਤਾ ਕੁਲਵੀਰ ਦਾ, ਉਸੇ ਪਾਣੀ 'ਚ ਖੰਡ ਤੇ ਪੱਤੀ ਤੇ ਦੁੱਧ ਪਾ ਕੇ ਤੇ ਮੈਨੂੰ ਚਾਹ ਬਣਾ ਕੇ ਪਿਆਤੀ। ਤੇ ਮੈਂ ਕਿਹਾ ਵੀ ਇੰਨੀ ਪਤੀਲਾ ਭਰ ਕੇ ਚਾਹ ਕਾਹਤੋਂ ਬਣਾਈ ਪਈ ਆ? ਕਿ ਤੂੰ ਆਪ ਹੀ ਪਾਣੀ ਪਾ ਕੇ ਗਈ ਸੀ। ਮੈਂ ਕਿਹਾ ਇਹ ਤਾਂ ਉਹ ਪਾਣੀ ਸੀ ਜਿਹਨਾਂ ਕੁਲਵੀਰ ਦਾ ਮੂੰਹ ਹੱਥ ਧੋਤਾ।
ਪਤੀਲਾ ਨਹੀਂ ਸੀਗਾ।
ਹਾਂ, ਚਾਹ ਵਾਲਾ ਸਗਲਾ ਹੀ ਸੀ, ਚਾਹ ਵਾਲਾ।
ਸਗਲਾ ਹੀ, ਉਹਦੇ 'ਚ ਚਾਹ ਬਣਾਉਂਦੇ ਸੀਗੇ ਤੇ ਪਾਣੀ ਵੀ ਬਿਲਕੁਲ ਸਾਫ਼ ਸੀਗਾ, ਪਤਾ ਨਹੀਂ ਲੱਗਦਾ।
ਸਾਫ਼ ਨਹੀਂ ਸੀਗਾ ਪਾਣੀ, ਉਹ ਕੁਲਵੀਰ ਦੇ ਪੈਰ ਵੀ ਵਿੱਚ ਉਹਦੇ ਧੋਤੇ ਸੀ ਡੁਬੋ ਕੇ। ਹੈਗਾ ਤਾਂ ਉਹ ਸਗਲਾ ਸੀ, ਪਰ ਉਹ ਨਹਾਤਾ ਸੀ ਕੱਲ੍ਹ ਤੇ ਮੈਂ ਉਹਨੂੰ ਕਿਹਾ ਵੀ ਚੱਲ ਅੱਜ ਸੁਬਹ ਮੂੰਹ ਹੱਥ ਧੋ ਕੇ ਚੱਲ ਜਾ, ਰਹਿਣ ਦੇ ਨਹਾਉਣ ਨੂੰ।
ਕਿ ਚਾਹ ਬਣਾ ਕੇ ਕਹਿੰਦੀ ਹੈ ਕਿ ਦੇ ਦੇ, ਕਹਿੰਦੀ ਹੈ ਕਿ ਮੈਨੂੰ ਆਖੇ ਮੈਂ ਬਾਹਰ ਸਾਗ ਬਣਾਉਣੀ ਤੇ ਬਣਾ ਕੇ ਉੱਥੇ ਲਿਆ, ਮੈਨੂੰ ਲੱਗਾ ਕਿਤੇ ਇਹ ਪਾ ਕੇ ਰੱਖ ਗਈ ਕਿ ਪਾਣੀ ਉਹਦੇ ਚ ਵਿੱਚ।
ਆਹੋ, ਤੇ ਪਤੀਲਾ ਭਰ ਕੇ ਵੀ ਦੋ ਜਣਿਆਂ ਦੀ ਚਾਹ ਦਾ ਏਡਾ ਵੱਡਾ ਸਗਲਾ ਭਰਨਾ ਬੜਾ।
ਉਹ ਵੀ ਚੱਕ ਕੇ ਸਿਲੰਡਰ ਤੇ ਰੱਖਤਾ।
ਹਾਂ, ਤੇ ਬਾਅਦ ਚ ਪਿਆ ਪਿਊ ਕੇ ਮੈਨੂੰ ਉਹਦੇ ਪੈਰਾਂ
ਸਵਾਦ ਹੀ ਬਹੁਤ ਬਣੀ ਹੈ।
ਹੱਥ ਵੀ ਕੁਲਵੀਰ ਦੇ ਧੋਤੇ ਸੀ, ਮੂੰਹ ਵੀ ਵਿੱਚ ਪੈਰ ਵੀ। ਉਸੇ ਪਾਣੀ ਦੀ ਅੱਜ ਮੈਨੂੰ ਚਾਹ ਪਿਆਤੀ ਇਹਨਾਂ ਨੇ, ਹੈਂ। ਦੱਸ ਕੀ ਕੀਤਾ ਜਾਂਦਾ, ਕੁਲਵੀਰ ਅੱਜ ਸਕੂਲ ਨਹੀਂ ਸੀ ਜਾਂਦਾ।
ਇੱਕ ਦਿਨ ਪੀਸੀ ਖੰਡ ਵੀ ਪਾਤੀ ਸੀਗੀ, ਉੱਤੇ ਨੂਨ ਪਾਤਾ ਸੀ ਪੀਸੀ
ਆਹੋ, ਇੱਕ ਦਿਨ ਚਾਹ ਬਣਾਉਣ ਨੂੰ ਕਿਹਾ ਤੇ ਉਸ ਦਿਨ ਇੱਕ ਸਾਡੇ ਬੂਰਾ ਖੰਡ ਪਈ ਸੀ ਤੇ ਇੱਕ ਸਾਡੇ ਲੂਣ ਪਿਆ ਸੀ ਨਾ। ਤੇ ਇਹਨਾਂ ਨੇ ਵੇਖਿਆ ਤਾਂ ਹੈ ਨਹੀਂ, ਇਹਨਾਂ ਨੇ ਤਾਂ ਆਖਣਾ ਬੂਰਾ ਖੰਡ ਆ, ਉਹ ਪੀਸੀ ਹੋਈ ਖੰਡ ਆ, ਬੂਰਾ ਖੰਡ ਆ। ਤੇ ਇਹਨਾਂ ਨੇ ਚੱਕ ਕੇ ਲੂਣ ਪਾ ਦਿੱਤਾ, ਜੋ ਘੁੱਟ ਭਰੀ ਤੇ ਲੂਣ ਵੀ ਕਿਤੇ ਹਿਸਾਬ ਦਾ ਹੁੰਦਾ ਤੇ ਉਹ ਖੰਡ ਜਿੰਨਾ ਤਾਂ ਲੂਣ ਪਾਤਾ ਤੇ ਵਿੱਚ ਖੰਡ ਤਾਂ ਹੈ ਨਹੀਂ, ਤੇ ਜੋ ਘੁੱਟ ਭਰੀ ਤੇ ਜ਼ਹਿਰ ਅੰਦਰ ਜਾ ਕੇ ਐਂ ਲੱਗੇ, ਨਾ ਬਾਹਰ ਨਿਕਲੇ ਤੇ ਨਾ ਅੰਦਰ ਆਵੇ ਉਹ ਚਾਹ।
ਮੈਂ ਆਪਦੇ ਤੇ ਮਿੱਠਾ ਤੇਜ਼ ਰੱਖਿਆ ਸੀ ਪੂਰਾ।
ਲੂਣ ਤੇਜ਼ ਹੋ ਗਿਆ। ਬਸ ਮਿਰਚਾਂ ਦੀ ਕਸਰ ਰਹਿ ਗਈ ਸੀ।
ਤੁਸੀਂ ਵੀ ਦੱਸੋ ਜੀ, ਮੈਂ ਤਾਂ ਚਾਹ ਬਣਾਉਣੀ ਹੈ ਤਾਂ।
ਨਹੀਂ, ਏਦਾਂ ਨਹੀਂ, ਹੁਣ ਨਹੀਂ, ਮੈਂ ਗਾਂਹ ਤੋਂ ਕਦੇ ਨਹੀਂ ਬਣਵਾਉਂਦੀ, ਬਸ ਦੋ ਚਾਵਾਂ ਹੁਣ ਪੀ ਕੇ ਬਸ।
ਹੁਣ ਗਾਂਹ ਤੋਂ ਗੁੜ ਵਾਲੀ ਬਣਾਵਾਂਗੇ।
ਦੁੱਧ ਫਟ ਜੂ। ਤੁਸੀਂ ਤਾਂ ਪਹਿਲਾਂ ਪਾ ਕੇ ਦੁੱਧ ਹੀ ਫਾੜ ਦੇਣਾ।
ਠੀਕ ਆ।
ਰਾਜੂ ਨੂੰ ਮੈਂ ਕਿਹਾ ਵੀ ਪੈਕਟ ਵਾਲਾ ਦੁੱਧ ਦੂਜਾ ਕਹਿੰਦਾ ਜਾਂਦਾ ਹੀ ਫਟ ਗਿਆ, ਤੇ ਕਹਿੰਦਾ ਕਿ ਤੁਸੀਂ ਲੋਕੀ ਗੁੜ ਪਾ ਦਿੰਦੇ ਤਾਂ ਦੁੱਧ ਫਟਦਾ। ਮੈਂ ਕਿਹਾ ਭਰਾਵਾ ਤੇ ਗੁੜ ਦੀ ਗੱਲ, ਮੈਂ ਤਾਂ ਦਹੀਂ ਚ ਪਾਉਣ ਵਾਸਤੇ ਕੋਸਾ ਕਰਨ ਲੱਗੀ ਸੀ ਤੇ ਉਹ ਤਾਂ ਜਮਾਂ ਹੀ ਫਟ ਗਿਆ।
ਕਿਹੜਾ ਰਾਜੂ?
ਦੁਕਾਨ ਵਾਲਾ, ਆਹੋ। ਤੇ ਕਹਿੰਦਾ ਉਹਨੂੰ ਲਾਂਭਾ ਆਇਆ ਨਾ, ਸਾਰੇ ਪੈਕਟ ਹੀ ਖਰਾਬ ਨਿਕਲੇ ਹੋਣੇ ਤੇ ਉਹਨੇ ਦੁੱਧ ਲਿਆਉਣਾ ਹੀ ਬੰਦ ਕਰਤਾ।
ਉਹਨਾਂ ਨਾਲ ਗੱਲਾਂ ਨਾਲ ਨਹੀਂ ਜਿੱਤ ਸਕਦੇ ਆਪਾਂ।
ਕੱਲ੍ਹ ਕਹਿੰਦਾ ਸੀ ਦੁੱਧ ਲਿਆਉਣਾ ਬੰਦ ਕਰਤਾ। ਆਹੋ।
ਡੈਰੀ ਵਾਲਾ ਹੀ ਠੀਕ ਰਹਿੰਦਾ ਦੁੱਧ ਤਾਂ। ਜਿੰਨਾ ਮਰਜ਼ੀ ਹੋਵੇ, ਸਿਆਲ 'ਚ ਦੁੱਧ ਘੱਟ ਹੀ ਆ।
ਹੈਂ?
ਦੁੱਧ ਜਿੰਨਾ ਮਰਜ਼ੀ ਹੋਵੇ, ਸਿਆਲ ਸਰਦੀਆਂ 'ਚ ਪੂਰਾ ਹੀ ਨਹੀਂ ਹੁੰਦਾ।
ਠੀਕ ਆ।
ਕੀ ਹੋ ਗਿਆ ਕੁਲਵੀਰ ਨੂੰ?
ਮੈਂ ਕਿਹਾ ਕੁਲਵੀਰ ਦੀ ਵੇਟ ਕਰੀ ਜਾਂਦਾ ਮੈਂ।
ਨਹੀਂ, ਉਹ ਤਾਂ ਬਹੁਤ ਟਾਈਮ ਨੂੰ ਆਊਗਾ। ਚਲ ਠੀਕ ਆ ਦੋਸਤੋ, ਇੰਨੀ ਕੁ ਵੀਡੀਓ ਵੇਖ ਲਿਓ। ਜੇ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਤੇ ਸਾਡੇ ਅੱਜ ਦਾ ਇਨਸੀਡੈਂਟ ਤਾਂ ਤੁਸੀਂ ਸੁਣ ਹੀ ਲਿਆ ਵਾ ਕੀ ਹੋਇਆ। ਓਕੇ ਜੀ, ਬਾਏ ਬਾਏ।